ਜਿਹੜੀ ਅੱਜ ਪ੍ਰੈਸ ਕਾਨਫਰੰਸ ਤੁਹਾਡੀ ਬੜੀ ਰਚੀ ਗਈ ਹੈ ਜੀ ਸਭ ਤੋਂ ਪਹਿਲਾਂ ਸਾਰੇ ਪ੍ਰੈਸ ਦਾ ਧੰਨਵਾਦ ਸਾਰੇ মিডিਆ ਦਾ ਧੰਨਵਾਦ 2 ਮਹੀਨੇ ਚੱਲਿਆ ਪ੍ਰੋਸੈਸ ਸਿਲੈਕਸ਼ਨ ਦਾ ਉਹਦੇ ਵਿੱਚ ਤੁਸੀਂ ਬੜਾ ਸਾਥ ਦਿੱਤਾ ਸਾਰੇ ਸਮੁੱਚੇ মিডিਆ ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਉੱਥੇ ਕਵਰੇਜ ਕੀਤੀ ਆ ਨਹੀਂ ਸਕੇ ਅੱਜ ਉਹਨਾਂ ਦਾ ਵੀ ਧੰਨਵਾਦ ਅੱਜ ਆਪਾਂ ਇਕੱਠੇ ਹੋਏ ਹਾਂ ਫਰੀਦਕੋਟ ਹਲਕਾ ਵਾਸੀਆਂ ਦੀ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਨ ਲਈ ਮੇਰਾ ਕੋਲ ਲਫ਼ਜ਼ ਨਹੀਂ ਮੈਂ ਹਲਕਾ ਫਰੀਦਕੋਟ ਜਿਹੜਾ ਮੁਕੱਦਸ ਸ਼ਹਿਰ ਹੈ ਬਾਬਾ ਫਰੀਦ ਜੀ ਦੀ ਨਗਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੋਹ ਧਰਤੀ ਵਿੱਚ ਦੀਨਾ ਕਾਂਗੜ ਵੀ ਆਉਂਦਾ ਹੈ ਗੁਰੂ ਸਾਹਿਬਾਨ ਖੁਦ ਤਸ਼ਰੀਫ ਲੈ ਆਏ ਉਸ ਧਰਤੀ ਤੇ ਮੈਂ ਜਿਸ ਵੀ ਸ਼ਕਲ ਚ ਗਿਆ ਮੈਨੂੰ ਚੰਗਾ ਲੱਗਾ ਇਹ ਗੁਨਾਗਾਰ ਸਿਰ ਵੀ ਝੁਕਾਉਂਦਾ ਸੀ ਮੈਂ ਅਲੱਗ ਅਲੱਗ ਮੁਕੱਦਸ ਜਗਾਵਾਂ ਤੇ ਸਾਧੂ ਸੰਤਾਂ ਨੂੰ ਵੀ ਮਿਲਦਾ ਸੀ ਸੰਗਤ ਨੂੰ ਵੀ ਮਿਲਦਾ ਸੀ ਸਾਰੀ ਜਨਤਾ ਦਾ ਫਰੀਦਕੋਟ ਦੀ ਜਨਤਾ ਦਾ ਸਾਰੀ ਸੰਗਤ ਦਾ ਮੈਂ ਔਰ ਮੇਰੇ ਸਾਥੀ ਤਹਿ ਦਿਲੋਂ ਰੂਹਾਨੀ ਤੌਰ ਤੇ ਬਾਹਰੋਂ ਤੇ ਅੰਦਰੋਂ ਸਾਰੀ ਜ਼ਿੰਦਗੀ ਲਈ ਮੈਂ ਧੰਨਵਾਦੀ ਰਹਾਗਾ ਜਿੰਨੀ ਦੇਰ ਮੈਂ ਜ਼ਿੰਦਾ ਹਾਂ ਤੁਹਾਡਾ ਸ਼ੁਕਰਗੁਜ਼ਾਰ ਰਹਾਗਾ ਤੁਸੀਂ ਬਹੁਤ ਪਿਆਰ ਦਿੱਤਾ ਬੀਜੇਪੀ ਦੇ ਸਾਰੇ ਵਰਕਰ ਸਹਿਬਾਨ ਦਾ ਦੋਨੇ ਜ਼ਿਲ੍ਹਾ ਦੇ ਅਕਸ਼ਾਂ ਦਾ ਕਨਵੀਨਰਸ ਦਾ ਜਿਹੜਾ ਸਾਰੇ ਇਲਾਕੇ ਦੇ ਚੀਫ ਬਣੇ ਉਹਨਾਂ ਦਾ ਇੱਕ ਇੱਕ ਵਰਕਰਸ ਦਾ ਮੈਂ ਧੰਨਵਾਦ ਦਿਆਂ ਬਹੁਤ ਬਹੁਤ ਸ਼ੁਕਰੀਆ ਬੜਾ ਪਿਆਰ ਮਿਲਿਆ ਅਥਾ ਪਿਆਰ ਮਿਲਿਆ ਬਸ ਧੰਨਵਾਦ ਕਰਨਾ ਸੀ ਮੈਂ ਤੁਹਾਡਾ ਜਦੋਂ ਤੁਸੀਂ ਯਾਦ ਕਰੋਗੇ ਦੁੱਖ ਵਿੱਚ ਸੁੱਖ ਵਿੱਚ ਦੁੱਖ ਤੇ ਤੁਹਾਡੇ ਹਿੱਸੇ ਆਵੇ ਨਾ ਸੁੱਖ ਵਿੱਚ ਤੁਸੀਂ ਬਲਾਓ ਕਦੀ ਵੀ ਮੈਂ ਹਾਜ਼ਰ ਹੋਵਾਂਗਾ ਦੁੱਖ ਵਿੱਚ ਤਾਂ ਆਪਾਂ ਵੈਸੇ ਹੀ ਇਕੱਠੇ ਹੁੰਨੇ ਆ ਮੇਰਾ ਫਰਜ਼ ਹੈ ਸੋ ਤੁਹਾਨੂੰ ਕਦੀ ਵੀ ਤਤੀਵਾ ਨਾ ਲੱਗੇ ਤੁਸੀਂ ਘੁੱਗ ਵਸੋ ਮੇਰਾ ਸੋਹਣਾ ਪੰਜਾਬ ਵੀ ਘੁੱਗ ਵਸੇ ਸ਼ਾਂਤ ਰਹੇ ਹਾਂਜੀ ਤੁਸੀਂ ਮੋਟਰ ਦਾ ਧੰਨਵਾਦ ਕਰ ਦਿੱਤਾ ਕਦੀ ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਕੀ ਮੰਨਦੇ ਹੋ ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਕੋਈ ਵੀ ਹੋ ਸਕਦੀ ਆ ਮੈਨੂੰ ਮੈਨੂੰ ਸਿਰਫ ਇਨਾ ਯਾਦ ਆ ਕਿ ਮੈਂ ਓਨੈਸਟਲੀ ਆਪਣੀ ਪਾਰਟੀ ਦੀ ਔਰ ਮੈਂ ਕੀ ਕਰ ਸਕਦਾ ਹਾਂ ਉਹਨਾਂ ਕੰਮਾਂ ਨੂੰ ਸਹੀ ਤਰ੍ਹਾਂ ਪਹੁੰਚਾ ਸਕਿਆ ਹਾਂ ਔਰ ਉਹਦੇ ਲਈ ਉਹ ਮੈਂ ਮੈਸੇਜ ਕਨਵੇ ਕਰ ਸਕਿਆ ਜਾਂ ਨਹੀਂ ਕਰ ਸਕਿਆ ਹਾਰ ਦਾ ਕੀ ਕਾਰਨ ਆ ਇਹ ਸਾਰੀ ਪਾਰਟੀ ਦੇ ਵਰਕਰ ਸਹਿਬਾਨ ਬਾਕੀ ਸਾਰੇ ਅਹੁਦੇਦਾਰ ਸੰਗਠਨ ਸਾਰਾ ਬੈਠੇਗਾ ਉਹ ਚਿੰਤਨ ਕਰੇਗਾ ਮੈਨੂੰ ਤੇ ਸਿਰਫ ਮਾਈਕ ਅੱਗੇ ਬੋਲਣਾ ਆਉਂਦਾ ਬਹੁਤ ਜ਼ਿਆਦਾ ਨਰੂਲ ਸਿਆਸੀ ਤਕਰੀਰ ਵੀ ਨਹੀਂ ਆਉਂਦੀ ਔਰ ਸਿਆਸਤ ਦੀਆਂ ਬਰੀਕੀਆਂ ਤੋਂ ਵੀ ਮੈਂ ਇੰਨੇ ਸਾਲਾਂ ਬਾਅਦ ਵੀ ਮੈਂ ਵਿਹੋਣਾ ਹੀ ਆ ਮੈਨੂੰ ਵਾਂਝਾ ਹੀ ਰਹਿ ਗਿਆ ਮੈਂ ਮੈਂ ਨਹੀਂ ਸਿੱਖ ਸਕਿਆ ਲੇਕਿਨ ਮੈਨੂੰ ਇਹਨਾ ਪਤਾ ਕਿ ਮੈਂ ਮਾਈਕ ਵਿੱਚ ਜਿਸ ਤਰ੍ਹਾਂ ਦਾ ਵੀ ਬੋਲਦਾ ਹਾਂ ਸੱਚ ਬੋਲਦਾ ਹਾਂ ਜਿੰਨੇ ਜਿੰਨੇ ਕੁ ਲੋਕਾਂ ਤੱਕ ਪਹੁੰਚ ਕੀਤੀ ਆ 1 ਲੱਖ 25 ਹਜ਼ਾਰ ਲੋਕ ਥੋੜੇ ਨਹੀਂ ਹੁੰਦੇ ਉਹਨਾਂ ਦਾ ਮੈਂ ਧੰਨਵਾਦ ਆ ਉਹਨਾਂ ਦੇ ਰਿਸ਼ਤੇਦਾਰਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦਾ ਵੀ ਧੰਨਵਾਦੀ ਆ ਤੁਹਾਡੇ ਤੇ ਹਮਲਾ ਵੀ ਹੋਇਆ ਹਮਲੇ ਦਾ ਕਾਰਨ ਕੀ ਸੀਗਾ ਜੋ ਵੀ ਕਾਰਨ ਸੀਗਾ ਮੈਂ ਉਹ ਸੁਪਨੇ ਦੀ ਤਰ੍ਹਾਂ ਭੁੱਲ ਗਿਆ ਹਾਂ ਇਲੈਕਸ਼ਨ ਓਵਰ ਹੋ ਗਿਆ ਇਹਨੂੰ ਮੈਚ ਸਮਝੋ ਇੱਕ ਮੈਚ ਦੇ ਦੌਰਾਨ ਕਈ ਵਾਰੀ ਠੰਡੇ ਤਤ ਹੋ ਜਾਂਦਾ ਬੰਦਾ ਕੋਈ ਮੇਰੇ ਤੇ ਗਿਲਾ ਹੋਏਗਾ ਸ਼ਿਕਵਾ ਹੋਏਗਾ ਜਾਂ ਮੇਰੀ ਪਾਰਟੀ ਤੇ ਜੇ ਇਸ ਵਜ੍ਹਾ ਨਾਲ ਵੀ ਮੈਂ ਇੰਨੀ ਤਕਲੀਫ ਕੱਟੀ ਆ ਜਦੋਂ ਦਾ ਮੈਂ ਜੰਮਿਆ ਮੈਂ ਇੰਨੀ ਤਕਲੀਫ ਵਿੱਚ ਗਿਆ ਨਹੀਂ ਸੀ ਕਦੀ ਲੇਕਿਨ ਮੈਂ ਹੁਣ ਇਹ ਕਵਾਂਗਾ ਕਿ ਇਲੈਕਸ਼ਨ ਇਜ਼ ਓਵਰ ਤੁਸੀਂ ਵੀ ਡਿਲੀਟ ਕਰ ਦਿਓ ਮੈਂ ਤਾਂ ਆਟੋ ਡਿਲੀਟ ਤੇ ਲੱਗਾ ਹੋਇਆ ਤੁਸੀਂ ਡਿਲੀਟ ਜਰੂਰ ਕਰ ਦਿਓ ਮੇਰੀ ਹੱਥ ਜੋੜ ਕੇ ਬੇਨਤੀ ਆ ਜੇ ਮੇਰੇ ਕੋਲ ਕੋਈ ਗਲਤੀ ਹੋਈ ਹੋਵੇ ਮੈਂ ਤਾਂ ਆਟੋ ਡਿਲੀਟ ਤੇ ਮੈਂ ਤਾਂ ਉਧਰ ਡਿਲੀਟ ਕਰ ਦਿੰਦਾ ਮੇਰਾ ਪਿਆਰ ਲਈ ਜਨਮ ਹੋਇਆ ਪਿਆਰ ਹੀ ਵੰਡਦਾ ਰਹਿਣਾ ਆਪੋਜੀਸ਼ਨ ਪਾਰਟੀਆਂ ਵੱਲੋਂ ਕਈ ਡੈਲੀਗੇਸ਼ਨ ਲਗਾਏ ਜਾ ਰਹੀ ਸੀ ਅੱਜ ਤੱਕ ਵੀ ਇਲੈਕਸ਼ਨ ਕਮਿਸ਼ਨ ਨੂੰ ਇੱਕ ਲੈਟਰ ਵੀ ਜਾਰੀ ਕਰ ਦਿੱਤਾ ਗਿਆ ਇਹ ਇਹ ਕਹਿ ਦਿੱਤਾ ਗਿਆ ਜਿਹੜਾ ਕੈਂਡੀਡੇਟ ਜਿਹੜਾ ਉਹਨੂੰ ਚੇਂਜ ਕਰ ਦਿੱਤਾ ਜਾਵੇ ਹਾਂਜੀ ਆਪੋਜੀਸ਼ਨਸ ਦਾ ਉਹ ਜਦੋਂ ਇਲੈਕਸ਼ਨ ਚੱਲ ਰਿਹਾ ਹੁੰਦਾ ਕੋਈ ਨਾ ਕੋਈ ਵਜ੍ਹਾ ਲੱਭ ਕੇ ਕੋਈ ਨਾ ਕੋਈ ਇਲਜ਼ਾਮ ਕੋਈ ਹੁੰਦੀ ਆ ਪਰ ਤੁਸੀਂ ਇੱਕ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਜਿੰਨੀ ਦੇਰ ਵੀ ਇਲੈਕਸ਼ਨ ਲੜਿਆ ਇੱਕ ਵੀ ਲਫ਼ਜ਼ ਜਿਹੜਾ ਮੇਰੇ ਵਿਰੋਧ ਚ ਲੜ ਰਿਆ ਸੀ ਉਹਦੇ ਬਾਰੇ ਅਪਸ਼ਬਦ ਨਹੀਂ ਬੋਲਿਆ ਗਿਆ ਮੇਰਾ خیال ਉਹਨਾਂ ਵੱਲੋਂ ਵੀ ਨਹੀਂ ਬੋਲਿਆ ਗਿਆ ਸਾਡੇ ਵੱਲੋਂ ਵੀ ਨਹੀਂ ਬੋਲਿਆ ਗਿਆ ਇਸ ਕਰਕੇ ਇਸ ਇਲੈਕਸ਼ਨ ਦੀ ਖਾਸ ਗੱਲ ਇਹ ਆ ਕਿ ਇੱਕ ਲਫ਼ਜ਼ ਵੀ ਜਿਹੜਾ ਕੰਪੀਟੀਟਰ ਸੀ ਮੇਰਾ ਸਾਹਮਣੇ ਮੇਰੇ ਨਾਲ ਲੜ ਰਿਆ ਸੀ ਉਹਦੇ ਬਾਰੇ ਬਹੁਤ ਇਲਜ਼ਾਮਗੋਈ ਕਰਦਾ ਇਹ ਚਾਹ ਨੁਕਸਾ ਹੈ ਇਹ ਕਾ ਨੁਕਸਾ ਹੈ ਆਪਣੇ ਗੁਣ ਦੱਸਨੇ ਹੁੰਦੇ ਆ ਅਸੀਂ ਆਪਣੇ ਗੁਣ ਜ਼ਰੂਰ ਦੱਸੇ ਵੀ ਆਹ ਕਰ ਸਕਦਾ ਕੰਮ ਕੀ ਕਰਨੇ ਦੱਸਿਆ ਦੱਸਿਆ ਲੇਕਿਨ ਇੱਕ ਵੀ ਲਫ਼ਜ਼ ਐਸਾ ਨਹੀਂ ਬੋਲਿਆ ਜਿੱਥੋਂ ਪਛਤਾਵਾ ਹੋਵੇ ਉਹਨੇ ਤਿੰਨ ਚਾਰ ਵੀਡੀਓ ਪਾਈਆਂ ਸੀ ਮੇਰੇ ਖਿਲਾਫ ਔਰ ਫਿਰ ਉਹਨਾਂ ਨੇ ਵੀ ਚਿੱਠੀ ਲਿਖੀ ਸੀ ਇਲੈਕਸ਼ਨ ਕਮਿਸ਼ਨ ਨੂੰ ਕਿ ਕਰ ਦਿਓ ਮੈਂ ਕਿਹਾ ਕਿ ਲੋਕੀ ਹੋਰ ਤਾਂ ਮੈਨੂੰ ਚੰਗਾ ਬਲਾ ਕਹਿੰਦੇ ਆ ਚਲੋ ਉਹਨਾਂ ਦੀ ਕੋਈ ਵਜ੍ਹਾ ਹੋ ਸਕਦੀ ਆ ਮੈਂ ਤਾਂ ਤੁਹਾਨੂੰ ਜ਼ਿੰਦਗੀ ਦੇ 10-12 ਸਾਲ ਦਿੱਤੇ ਆ ਕੋਈ 10 ਮਿੰਟ ਵੀ ਦੇ ਦੇਵੇ ਉਹਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਮੈਂ ਤੁਹਾਡੇ ਤੋਂ ਕੁਝ ਨਹੀਂ ਲਿਆ ਤੁਹਾਨੂੰ ਦਿੱਤਾ ਹੀ ਆ ਕਮ ਸੇ ਕਮ ਤੁਸੀਂ ਤਨਾ ਮੈਨੂੰ ਇਦਾਂ ਦਾ ਬਿਹੇਵ ਕਰੋ ਇਸ ਕਰਕੇ ਮੈਂ ਉਹ ਗਿਲਾ ਕੀਤਾ ਸੀ ਅਗਲਾ ਸਪੈਕਟਰ ਕਿੱਦਾਂ ਦਾ ਰਾਜ ਅਗਲਾ ਹੁਣ ਦਿੱਲੀ ਨੂੰ ਜਾਵਾਂਗੇ ਆਪਣੇ ਜੀ ਤੀਜੀ ਵਾਰੀ ਹੈਟਟ੍ਰਿਕ ਲਾਰਾ ਹੈ ਸ਼ੌਕ ਇਤਨਾ ਬਣ ਰਿਹਾ ਹੈ ਦਿੱਲੀ ਜਾਵਾਂਗਾ ਮੈਂ ਬਾਕੀ ਜੋ ਮਾਲਕ ਦੇ ਹੱਥ ਤੇ ਜਿਹੜੇ ਪ੍ਰਧਾਨ ਮੰਤਰੀ ਵੱਲੋਂ ਇਹ ਕਿਹਾ ਗਿਆ ਅੱਤੀ ਬਾਅਦ 400 ਕੇ ਬਾਅਦ ਮਗਰ ਉਹ ਦੇਖਣ ਨੂੰ ਨਹੀਂ ਮਿਲਿਆ ਕੋਈ ਗੱਲ ਨਹੀਂ ਬੰਦੇ ਦਾ ਕੰਮ ਹੈ ਹੌਸਲਾ ਵਧਾਉਣਾ ਉਹਨਾਂ ਨੇ ਹੌਸਲਾ ਵਧਾਉਣ ਲਈ ਵਰਕਰਸ ਦਾ ਕਿਹਾ ਸੀ ਸਰਕਾਰ ਤਾਂ ਬਣੀ ਰਹੀ ਹੈ ਨਾ ਔਰ ਸ਼ਾਨੋ ਸ਼ੌਕਤ ਨਾ ਬਣ ਰਹੀ ਹੈ ਪੰਜਾਬ ਤੇ ਜਿਹੜਾ ਜਲੰਧਰ ਦਾ ਵੀ ਵੋਟ ਬੈਂਕ ਤੁਹਾਡਾ ਕਾਫੀ ਵਧਿਆ ਹੈ ਹਾਂਜੀ ਇਹਦੇ ਬਾਰੇ ਤੁਸੀਂ ਹਾਂਜੀ ਸਾਰੇ ਪੰਜਾਬ 'ਚ ਹੀ ਵਧਿਆ ਜੀ ਵੋਟ ਬੈਂਕ ਇਹਦਾ ਮਤਲਬ ਫਿਊਚਰ ਬੀਜੇਪੀ ਲਈ ਬਹੁਤ ਅੱਛਾ ਹੈ ਉਹਨਾਂ ਨੇ ਨਾਰਾ ਦਿੱਤਾ ਹੀ ਜੋ ਰਾਮ ਕੋ ਲਾਏ ਹੈ ਹਮ ਉਨਕੋ ਲਾਏਗੇ ਮਗਰ ਉਤੋਂ ਵੀ ਬੀਜੇਪੀ ਨੂੰ ਬਾਹਰ ਕਰ ਦੇਣਾ ਕਿੱਥੋਂ ਅਯੁੱਧਿਆ ਵਿੱਚੋਂ ਅਯੁੱਧਿਆ ਤੋਂ ਹਰ ਗਿਆ ਆਪਣੀ ਸਾਰੀ ਸੀਟਾਂ ਤੋਂ ਅੱਛਾ ਇਹ ਦੇਖ ਲੋ ਬੜੀ ਹੈਰਾਨੀ ਦੀ ਗੱਲ ਹੈ ਉਸ ਸ਼ਹਿਰ ਦੇ ਵਿੱਚ ਜਿੱਥੇ ਰਾਮ ਸੂਤ ਹਾਂ ਹੈਰਾਨੀ ਦੀ ਗੱਲ ਹੈ ਇਹ ਮੇਰੇ ਲਈ ਮੈਨੂੰ ਨਹੀਂ ਸੀ ਪਤਾ ਇਹ ਹੈਰਾਨੀ ਦੀ ਗੱਲ ਹੈ ਕਿ ਅਯੁੱਧਿਆ ਚੋਂ ਵੀ ਬੰਦਾ ਹਾਰ ਗਿਆ ਤੇ ਇਹਦਾ ਮਤਲਬ ਰਾਮ ਜਾਣੇ ਹੁਣ ਤੁਹਾਨੂੰ ਤੁਹਾਨੂੰ ਲੱਗਦਾ ਹੈ ਬੀਜੇਪੀ ਤੇ ਕੱਲ੍ਹ ਲਾਇਸੈਂਸ ਹੋਣ ਤੇ ਖੇਚੜ ਮਿਸਰਦੀਆਂ ਨਹੀਂ ਹਾਂ ਜੇ ਕੋਈ ਦੋਸਤ ਆਪਸ ਵਿੱਚ ਜਾਂ ਭੈਣ ਭਰਾ ਅਲੱਗ-ਅਲੱਗ ਹੁੰਦੇ ਆ ਨੁਕਸਾਨ ਤਾਂ ਹੁੰਦਾ ਹੀ ਆ ਜੀ ਸੱਚੀ ਮੁਹੱਬਤ ਸੀ ਤੇਰੀ ਜੁਨੀਅਨ ਹੋ ਜਾਣੀ ਚਾਹੀਦੀ ਸੀ ਜੇ ਮਤਲਬੀ ਯਾਰੀ ਸੀ ਤੇ ਉਹਦੇ ਨਾਲ ਟੁੱਟ ਗਈ ਚੰਗੀ ਐ ਹਾਂ ਜੀ ਤੁਸੀਂ ਕੀ ਗੱਲ ਸਮਝਦੇ ਹੋ ਤੁਹਾਡੇ ਹਾਸ ਦਾ ਕੀ ਕਿਸਾਨਾਂ ਦਾ ਵਿਰੋਧ ਜਾਂ ਫਿਰ ਫਰੀਦਕੋਟ ਵਾਲੇ ਲੋਕਾਂ ਨੇ ਤੁਹਾਨੂੰ ਨਾ ਪਸੰਦ ਕਰਨਾ ਕਿਉਂਕਿ ਤੁਸੀਂ 5ਵੇਂ ਨੰਬਰ ਦੇ ਉੱਤੇ ਆਏ ਹੋ ਮੀਨ ਤੁਸੀਂ ਰੀਜ਼ਨ ਕੀ ਮੰਨਦੇ ਹੋ ਕੋਈ ਵੀ ਰੀਜ਼ਨ ਹੋ ਸਕਦਾ ਜਿੰਨਿਆਂ ਨੇ ਮੈਨੂੰ ਪਾਈ ਆ ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਰੀਜ਼ਨ ਮੈਂ ਤੁਹਾਨੂੰ ਦੱਸਿਆ ਚਿੰਤਨ ਕਰਾਂਗੀ ਕਿ ਕਿਹੜੀਆਂ ਕਮੀਆਂ ਕਿਉਂ ਨਹੀਂ ਆਪਣੀ ਪਾਰਟੀ ਨੂੰ ਜਾਂ ਆਪਣੇ ਪਾਰਟੀ ਦੇ ਕੈਂਡੀਡੇਟ ਨੂੰ ਉਸ ਤਰ੍ਹਾਂ ਕੀਤਾ ਗਿਆ ਡੀਲ ਜਿਸ ਤਰ੍ਹਾਂ ਕਰਨਾ ਚਾਹੀਦਾ ਸੀ ਇਨ ਫਿਊਚਰ ਉਹ ਕਮੀਆਂ ਦੂਰ ਕਰਨੀਆਂ ਚਾਹੀਦੀਆਂ ਆਦਮ ਆਦਮਪੁਰ ਦੇ ਜਿਹੜੇ ਵੀ 代表 ਆਏਗਾ ਉਹਨਾਂ ਨੇ ਹੁਣੇ ਪ੍ਰੈਸ ਕਾਨਫਰੰਸ ਕੀਤੀ ਹੈ ਉਹ ਕਹਿ ਰਹੇ ਹੈ ਸਰਕਾਰ ਬਣਾ ਲਈ ਕੇਂਦਰ ਸਰਕਾਰ ਐਧਰ ਉਧਰ ਘੁੰਮਦੀ ਪਈ ਹੈ ਨਹੀਂ ਕੋਈ ਕਿਸੇ ਕੋ ਮੰਦੀ ਲੋੜ ਨਹੀਂ ਐਂਡੀਏ ਕੋਲ ਕਾਫੀ ਸੀਟਾਂ ਨੇ ਸਾਰੇ ਐਂਡੀਏ ਚ ਜਿੰਨੇ ਵੀ ਹੈਗੀਆਂ ਪਾਰਟੀਆਂ ਉਹ ਇਕੱਠੀਆਂ ਨੇ ਇਕਜੁੱਟ ਨੇ ਸਾਰੇ ਆ ਕੇ ਦਿੱਲੀ ਮੀਟਿੰਗ ਹੋ ਗਈ ਆ 8 ਤਰੀਕ ਨੂੰ ਉਹ ਸੈਰੇਮਨੀ ਹੋ ਰਹੀ ਹੈ ਭਗਵੰਤ ਮਾਨ ਦਾ ਅਸਤੀਫਾ ਮੰਗਿਆ ਕਿ ਜੋ ਹਾਲਾਤ ਅੱਜ ਆਮ ਆਦਮੀ ਪਾਰਟੀ ਦੇ ਹੋਏ ਆ ਹਾਂਜੀ ਕੀ ਤੁਸੀਂ ਉਹਨਾਂ ਬਾਰੇ ਕੁਝ ਕਹਿਣਾ ਚਾਹੋ ਨਹੀਂ ਮੇਰੇ ਤੋਂ ਦੋਸਤ ਨੇ ਪਿਆਰੇ ਦੋਸਤ ਨੇ ਦੋਸਤ ਹੀ ਰਹਿਣਗੇ ਇੱਕ ਆਰਟਿਸਟ ਬਣਿਆ ਸੀਐਮ ਤੇ ਮੈਨੂੰ ਤਾਂ ਖੁਸ਼ੀ ਹੁੰਦੀ ਆ ਹਮੇਸ਼ਾ ਤੁਹਾਡੇ ਸਾਹਮਣੇ ਵੀ ਆਗਰਸਤੀ ਖੜੇ ਸੀ हां मैं उन बारे तदी बुरा नहीं बोलया आर्टिस्ट खड़े सी ना आर्टिस्ट आर्टिस्ट ਨਾਲ ਲੜੇ ਤੇ ਦੇਖੋ ਕਿੰਡੀ ਚੰਗੀ ਗੱਲ ਹੈ ਬੁਰਾ ਨਹੀਂ ਉਹ ਬੋਲਦਾ ਕਿਸੇ ਬਾਰੇ ਦੋਨਾਂ ਨੂੰ ਲੋਕਾਂ ਨੇ ਪਸੰਦ ਨਹੀਂ ਕੀਤਾ ਨਹੀਂ ਲੋਕਾਂ ਨੇ ਬਹੁਤ ਪਸੰਦ ਕੀਤਾ ਲੋਕਾਂ ਨੇ ਪਸੰਦ ਕੀਤਾ ਕੋ ਜਤਾਇਆ ਨਹੀਂ ਨਹੀਂ ਕੋਈ ਗੱਲ ਨਹੀਂ ਜਿੱਤ ਹਾਰ ਦੀ ਨਹੀਂ ਗੱਲ ਕਰੋੜਾਂ ਲੋਕ ਲੱਖਾਂ ਲੋਕਾਂ ਨੇ ਪਸੰਦ ਵੀ ਕੀਤਾ ਸਾਰਿਆਂ ਨੂੰ ਪਸੰਦ ਪਿਆਰ ਲੈ ਕੇ ਆਇਓ ਤੁਸੀਂ ਪਿਆਰ ਬੇਤ ਇੰਤਹਾ ਪਿਆਰ ਆ ਰੋਜ਼ ਕਿੰਨੇ ਟਾਈਮ ਫੁੱਲਾਂ ਦੀ ਵਰਖਾ ਵੀ ਹੁੰਦੀ ਸੀ ਕੁਛ ਇੱਕ ਨਫ਼ਰਤ ਐ ਤੈਨੂੰ ਭੁੱਲ ਜਾ ਮੁਹੱਬਤ ਨੂੰ ਯਾਦ ਰੱਖੋ ਉੱਥੇ ਹੰਸਰਾ ਹੀ ਹੰਸ ਜਿੱਤੇ ਆ ਪਾਰਟੀ ਹਾਰੀ ਅਸੀਂ ਇਹ ਕਿ ਐਸੋ ਲੋਕਾਂ ਦੇ ਦਿਨਾਂ ਚ ਕੋਈ ਗੱਲ ਨਹੀਂ ਜਿਹੜਾ ਵੀ ਜਿੱਤਿਆ ਜਿਹੜਾ ਵੀ ਹਰਿਆ ਉਹਦਾ ਚਿੰਤਨ ਕਰਾਂਗੇ ਪਾਰਟੀ ਜਿੱਤ ਜਿੰਨੀ ਚਾਹੀਦੀ ਐ ਹੰਸਰਾ ਹੰਸਦਾ ਕੋਈ ਨਹੀਂ ਪਿੱਛੇ ਦਿੱਲੀ 'ਚ ਤੁਸੀਂ 5 ਸਾਲ گزارੇ ਬਹੁਤ ਅੱਛੇ ਹਾਂਜੀ ਅੱਜ ਦਿੱਲੀ ਦੀਆਂ ਸਾਰੀਆਂ ਸੀਟਾਂ ਉਹਨਾਂ ਨੂੰ ਆਈਆਂ ਹਾਂਜੀ 50 'ਚ ਕੋਈ ਸੀਟ ਨਹੀਂ ਆਈ ਹਾਂਜੀ ਕੋਈ ਗੱਲ ਨਹੀਂ ਮੈਨੂੰ ਮੇਰੇ ਤੇ ਉਹਨਾਂ ਨੇ ਯਕੀਨ ਕੀਤਾ ਉਹਨਾਂ ਨੇ ਕਿਹਾ ਪੰਜਾਬ ਵਿੱਚ ਬੀਜ ਤਾਂ ਬੀਜੋ ਔਰ ਉਹ ਦਿਨ ਉਹ ਦਿਨ ਆ ਇਹ ਫਾਇਦਾ ਹੋਇਆ ਲੋਕ ਜਾਗੇ ਜਿਹੜੇ ਸਮਾਜ ਸੁੱਤੇ ਹੋਏ ਸੀ ਗਰੀਬ ਗੁਰਬਿਆਂ ਤੋਂ ਲੈ ਕੇ ਦੂਸਰੇ ਵੀ ਉਹ ਜਾਗੇ ਆ ਪਰਸੈਂਟੇਜ ਵਧੀ ਆ ਅੱਗੋਂ ਜਿਹੜਾ ਫਿਊਚਰ ਆ ਉਹ ਬ੍ਰਾਈਟ ਆ ਆਨਸਰ ਨਹੀਂ ਦਿੱਤਾਈ ਜਿੱਥੇ ਇਕੱਠੇ ਹੋ ਗਏ ਕਾਲੀ ਵੀ ਜੇ ਵੀ ਦੁਬਾਰਾ ਦੇਖੋ ਆਈ ਹੋਪ ਸੋ ਚੰਗਾ ਸੋਚਣਾ ਚਾਹੀਦਾ ਚੰਗਾ ਸੋਚਣਾ ਚਾਹੀਦਾ ਤੁਸੀਂ ਕੱਲੀ ਗੱਲ ਦਾ ਕੱਲੋ ਵੀ ਲੜ ਚੁੱਕੇ ਹੋ ਹਾਂਜੀ ਜਲੰਧਰ ਤੋਂ ਹਾਂਜੀ ਤੇ ਹੁਣ ਤੁਸੀਂ ਭਾਜਪਾ ਦੇ ਲੋ ਵੀ ਲੜਿਆ ਦੋਨਾਂ ਪਾਰਟੀਆਂ ਨਾਲ ਤੁਹਾਡਾ ਕਾਫੀ ਪਿਆਰ ਹੈ ਹਾਂਜੀ ਪਿਆਰ ਹੈ ਜੀ ਮੇਰਾ ਤਾਂ ਜਨਮ ਹੀ ਪਿਆਰ ਲਈ ਹੋਇਆ ਮੈਂ ਜਿੱਦੇ ਵੱਲੋਂ ਲੜਾਂ ਉਹਦੇ ਨਾਲ ਵੀ ਪਿਆਰ ਹੈ ਜਿਹਦੇ ਵੱਲੋਂ ਨਹੀਂ ਲੜਦਾ ਉਹਨੂੰ ਵੀ ਪਿਆਰ ਹੀ ਦਿੰਨਾ ਤੁਸੀਂ ਦੇਖਿਆ ਮੈਂ ਤਾਂ ਪਿਆਰ ਤੋਂ ਸਵਾ ਕੁਛ ਕਰ ਹੀ ਨਹੀਂ ਸਕਦਾ ਜੀ ਆਪਣੀ ਪਾਲੀ ਗੱਲ ਰਹੀਆਂ ਕਿ ਨਹੀਂ ਚੱਲਦਾ ਕਿੰਨੀ ਕੋ ਸੱਚਾਈ ਹੈ ਉਹ ਕਹਿੰਦੇ ਆਰਾਮ ਜੀ ਸਾਰੇ ਸਾਡੇ ਵੀ ਆਰਾਮ ਜੀ ਆਰਾਮ ਜੀ ਉਹਨਾਂ ਦੇ ਇਲੈਕਸ਼ਨ ਚ ਸਾਰੇ ਤਰੀਕੇ ਅਪਣਾਉਂਦੇ ਆ ਸਾਰੇ ਤਰੀਕੇ ਅਪਣਾਏ ਜਾਂਦੇ ਉਹ ਚ ਧਰਮ ਵੀ ਆ ਜਾਂਦਾ ਵਿੱਚ ਜਾਤ ਪਾਤਾਂ ਵੀ ਆ ਹੀ ਜਾਂਦੀਆਂ ਮੈਂ ਦੇਖਿਆ ਤੇ ਸਿਰਫ ਇੱਕ ਗੱਲ ਦੀ ਤੁਸੀਂ ਐਪਰੀਸ਼ੀਏਟ ਕਰੋ ਕਿ ਮੈਂ ਜਲੰਧਰ ਚ ਜਦੋਂ ਇਲੈਕਸ਼ਨ ਲੜਿਆ ਸੀ ਉਦੋਂ ਵੀ ਮੈਂ ਐਲਾਨ ਕੀਤਾ ਸੀ ਵੀ ਮੈਂ ਸ਼ਰਾਬ ਨਸ਼ੇ ਨਹੀਂ ਵੰਡਣੇ ਚਾਹੇ ਮੈਨੂੰ ਜਿਤਾਓ ਤੇ ਚਾਹੇ ਹਰਾਓ ਉਸ ਦਿਨ ਵੀ ਮੈਂ ਜਿੱਦਣ ਕੈਂਪੇਨ ਓਵਰ ਹੋਈ ਆ ਮੈਂ ਛੱਡ ਕੇ ਆ ਗਿਆ ਸੀ ਮੈਂ ਕਿਹਾ ਹੁਣ ਇਸ ਤੋਂ ਬਾਅਦ ਤੁਹਾਡਾ ਕੰਮ ਹੈ ਸੰਗਠਨ ਦਾ ਕਿੱਦਾਂ ਵੋਟਾਂ ਪਵਾਉਣੀਆਂ ਮੈਂ ਗਿਣਤੀ 'ਚ ਵੀ ਨਹੀਂ ਆਉਣਾ ਅੱਗੋ ਰੱਬ ਦੇ ਹੱਥ ਹੈ ਕਿਉਂਕਿ ਮੈਂ ਨਸ਼ੇ ਵੰਡ ਕੇ ਜ਼ਹਿਰ ਪਲਾ ਕੇ ਜਿੱਥੇ ਵੀ ਮੈਂ ਜਾਂਦਾ ਸੀ ਕੰਪੇਨ ਕਰਨ ਮਾਵਾਂ ਰੋ ਰੋ ਕੇ ਕਹਿੰਦੀ ਸੀ ਨਸ਼ਾ ਖਤਮ ਕਰੋ ਤੇ ਵਿਡੰਬਨਾ ਦੇਖੋ ਤਰਾਸ਼ਦੀ ਦੇਖੋ ਵੋਟਾਂ ਪਵਾਉਣ ਲਈ ਨਸ਼ਾ ਵੰਡਿਆ ਜਾਂਦਾ ਇਸ ਮੁਲਕ ਦਾ ਸਿਸਟਮ ਦੇਖੋ ਆ ਕਲਾਕਾਰ ਜਾਂ ਨਵੇਂ ਕੈਂਡੀਡੇਟ ਜਾਂ ਪੋਲੀਟੀਸ਼ੀਅਨ ਤੋਂ ਪੋਲੀਟੀਸ਼ੀਅਨ ਤੋਂ ਇਹ ਉਮੀਦ ਰੱਖਦੀ ਕਿ ਉਮੀਦਵਾਰ ਜਿਹੜਾ ਵੀ ਹੋਵੇ ਉਹ ਇਮਾਨਦਾਰ ਹੋਵੇ ਲੇਕਿਨ ਪੈਸੇ ਵੀ ਵੰਡਣੇ ਪੈਂਦੇ ਆ ਯਾਰ ਵੋਟਾਂ ਪਵਾਉਣ ਲਈ ਨਸ਼ਾ ਹਰ ਤਰ੍ਹਾਂ ਦਾ ਵੰਡਿਆ ਜਾਂਦਾ ਸੋ ਮੈਂ ਉਹਦਾ ਹਿੱਸਾ ਨਹੀਂ ਮੈਂ ਸ਼ੀਸ਼ੇ ਅੱਗੇ ਜਦੋਂ ਖੜਾ ਹੋਵਾਂਗਾ ਮੈਂ ਇਹ ਕਹਾਂਗਾ ਇਲੈਕਸ਼ਨ ਜਿੱਤਾਂ ਤੇ ਭਾਵੇਂ ਹਾਰਾਂ ਮੈਂ ਆਪਣੇ ਹੱਥਾਂ ਨਾਲ ਕਦੀ ਨਾ ਨਸ਼ਾ ਵੰਡਿਆ ਤੇ ਨਾ ਮੈਂ ਇਸ ਹੱਕ ਵਿੱਚ ਪੰਜਾਬ ਪਹਿਲਾਂ ਪੂਰਾ ਪੰਜਾਬ ਬਣਿਆ ਸੀਗਾ ਪੰਜਾਬ ਅੱਜ ਫਿਰ ਨਸ਼ਿਆਂ ਦੇ ਵਿੱਚ ਪੂਰਾ ਡੁੱਬ ਚੁੱਕਾ ਹੈ ਤੁਹਾਡੇ ਮਿੱਤਰ ਹੁਣ ਤਾਂ ਉੜਤਾ ਵੀ ਨਹੀਂ ਉਡਣ ਜੋਗਾ ਰਿਹਾ ਹੀ ਨਹੀਂ ਜੀ ਮਾਵਾ ਵੈਣ ਪਾਉਂਦੀ ਹੈ ਤੁਹਾਡੇ ਮਿੱਤਰ ਆਪਰ ਗੱਤ ਮਾਰ ਕੇ ਤੁਸੀਂ ਜਿਹੜੇ ਆਪਣੇ ਤੁਹਾਡੇ ਕਲਾਕਾਰ ਦੋਸਤ ਹੈਗੇ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਕੋਈ ਅਪੀਲ ਕਰਨੀ ਚਾਹੋਗੇ ਕਿ ਜਿਹੜੇ ਹੁਣ ਬੈਨ ਜਿਹੜੇ ਪੈ ਰਹੇ ਨੇ ਉਥੇ ਥੋੜਾ ਜਿਹਾ ਖੜ੍ਹ ਪਾਉਣ ਦੀ ਲੋੜ ਹੈ ਜੀ ਕਿਨਾਂ ਨੂੰ ਆਪਣੇ ਜਿਹੜੇ ਤੁਹਾਡੇ ਕਾਰਗਰ ਵਿੱਚ ਹੈਗੇ ਇਸ ਵੇਲੇ ਪੰਜਾਬ ਦੀ ਕਮਾਂਜ ਨਾਲ ਹਾਂ ਚੰਗਾ ਲਿਖਣ ਤੇ ਚੰਗਾ ਗਾਉਣ ਸੰਗੀਤ ਦੇ ਜਿਹੜੇ ਚੰਗਾ ਪ੍ਰਚਾਰ ਕਰਨ ਕਾਰਗਰ ਮੰਤਰੀ ਜਿਹੜੇ ਪਰਮਾਤਮਾ ਕਾਰਗਰ ਸਾਹਿਬ ਜਿਹੜੇ ਤੁਸੀਂ ਕਿਹਾ ਹੈਗੇ ਉਹਨਾਂ ਨੂੰ ਅਪੀਲ ਕਰਾਂ ਜਾਊਂਗੀ ਇਸ ਗ੍ਰਾਡਿੰਗ ਉਹਨਾਂ ਨੂੰ ਅਪੀਲ ਤੇ ਸਾਰਾ ਜਹਾਨ ਹੀ ਕਰ ਰਿਹਾ ਜਿਹੜੇ ਵਾਅਦੇ ਕੀਤੇ ਆ ਸਭ ਤੋਂ ਪਹਿਲਾਂ ਵਾਅਦਾ ਇਹੋ ਹੀ ਕੀਤਾ ਸੀ ਕਿ ਨਸ਼ੇ ਬੰਦ ਕਰਾਂਗੇ ਤੇ ਨਸ਼ੇ ਬੰਦ ਕਰੋ ਅਜੇ ਟਾਈਮ ਹੈ ਲੋਕੀ ਐਪਰੀਸ਼ੀਏਟ ਕਰਨਗੇ ਹਾਂਜੀ ਇਸ ਵਾਰ ਹੀ ਇਲੈਕਸ਼ਨ ਦੇ ਵਿੱਚ ਜਿਹੜਾ ਕੈਂਪੇਨ ਚੱਲ ਰਿਹਾ ਹਾਂਜੀ ਉਹਦੇ ਵਿੱਚ ਪਰਸਨਲ ਅਟੈਕ ਬਹੁਤ ਕੀਤਾ ਗਿਆ ਜੁੜੀ ਪਾਰਟੀਆਂ ਦੇ ਜਿਹੜੇ ਕੈਂਡੀਡੇਟ ਉਹਦੇ ਕਿਸ ਨਾਲ ਲੈਂਦੀ ਹਾਂ ਹਾਂਜੀ ਹਰ ਇਲੈਕਸ਼ਨ 'ਚ ਇਸ ਤਰ੍ਹਾਂ ਹੁੰਦਾ ਹੈ ਲੇਕਿਨ ਮੈਂ ਰੱਬ ਦਾ ਸ਼ੁਕਰਗੁਜ਼ਾਰ ਹਾਂ ਮੈਂ ਆਪਣੇ ਵਿਰੋਧੀ ਦੇ ਖਿਲਾਫ ਵੀ ਨਹੀਂ ਕਿਸੇ ਪਾਰਟੀ ਦੇ ਖਿਲਾਫ ਕਿਸੇ ਬੰਦੇ ਖਿਲਾਫ ਵੀ ਪਰਸਨਲ ਅਟੈਕ ਨਹੀਂ ਕੀਤਾ ਸ੍ਰੀਖਲਾਸ ਫਰੀਦਕੋਟ ਦਾ ਤੁਹਾਡਾ ਫਰੀਦਕੋਟ ਇਲੈਕਸ਼ਨ ਲੜਿਆ ਕੀ ਹੋਂਦੂ ਦੁਬਾਰਾ ਫਰੀਦਕੋਟ ਦਾ ਟੱਚ ਰਹੋਗੇ ਉੱਥੇ ਆਉਂਦੇ ਜਾਂਦੇ ਰਹੋਗੇ ਜਾਂ ਦੁਬਾਰਾ ਫਰੀਦਕੋਟ ਵਾਸੀਆਂ ਬਾਬਾ ਫਰੀਦ ਦੀ ਨਗਰੀ ਆ ਮੁਕੱਦਸ ਨਗਰੀ ਆ ਉੱਥੇ ਤੇ ਜਦੋਂ ਮੈਂ ਗਵਣ ਵੀ ਜਾਂਦਾ ਸੀ ਤੇ ਮੈਂ ਜੁੱਤੀ ਬਾਹਰ ਹੀ ਲਾ ਦਿੰਦਾ ਸੀ ਨੰਗੇ ਪੈਰੀ ਮੈਂ ਫਿਰਿਆ ਨੰਗੇ ਪੈਰੀ ਜਾਇਆ ਕਰਾਂਗਾ ਜਿਹੜੇ ਸਵਾਲਾਪੂਟਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਕਿ ਦੂਜਿਆਂ ਨਾਲ ਖੜੇ ਹੋ ਕੇ ਜਾ ਕੇ ਹਰ ਦੁੱਖ ਸੁੱਖ ਚ ਖੜਾ ਹੋਵਾਂਗਾ ਜਦੋਂ ਯਾਦ ਕਰਾਂਗੇ ਲੇਕਿਨ ਜਿਹੜਾ ਜਿੱਤ ਜਾ ਵਿਕਾਸ ਕਰਾਉਣਾ ਉਹਦਾ ਫਰਜ਼ ਹੁੰਦਾ ਜੇ ਮੈਂ ਆਊਟ ਆਫ ਦੀ ਵੇ ਜਾ ਕੇ ਕੰਮ ਕਰਾਂਗਾ ਤੇ ਤੁਹਾਨੂੰ ਪਤਾ ਜਿਹੜੀ ਪਾਰਟੀ ਚਾ ਉਹਦੇ ਵੀ ਪਾਰਟੀ ਦੇ ਅਹੁਦੇਦਾਰਾਂ ਨੂੰ ਪੁੱਛ ਕੇ ਨਾ ਜਾਓ ਤੇ ਅਗਲਾ ਮੰਡਲੇ ਦੇ ਅਕਸ ਦਾ ਕਹਿ ਦਿੰਦਾ ਇਹ ਬਿਨਾਂ ਪੁੱਛਿਆ ਕਿੱਦਾਂ ਆ ਗਿਆ ਮੇਰੇ ਇਲਾਕੇ ਚ ਇਸ ਕਰਕੇ ਮੈਂ ਬਿਨਾ ਬੁਲਾਇਆ ਤੇ ਨਹੀਂ ਜਾਵਾਂਗਾ ਹਾਂ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਉਹਨਾਂ ਦੇ ਦੁੱਖ ਸੁੱਖ ਚ ਹਾਜ਼ਰ ਰਾਵਾਂਗਾ ਜਦੋਂ ਮੈਨੂੰ ਫੋਨ ਕਰਨਗੇ 2-4 ਦਿਨ ਦਾ ਥਕੇਵਾ ਹੈਗਾ ਜੇ ਮੈਂ ਘੱਟ ਫੋਨ ਲੈ ਸਕਾਂ ਤੇ ਮੈਨੂੰ ਮਾਫ਼ ਕਰ ਦੇਣ ਫਿਰ ਉਸ ਤੋਂ ਬਾਅਦ ਨੋਰਮਲ ਲਾਈਫ ਜੀਵਾਂਗਾ ਮੈਂ ਫੋਨ ਸਾਰਿਆਂ ਦਾ ਖੁਦ ਚੁੱਕਦਾ ਜਦੋਂ ਗਾਉਂਦਾ ਹੁੰਦਾ ਸੀ ਉਦੋਂ ਵੀ ਹੁਣ ਵੀ ਕੋਈ ਸੁਣੇ ਪੰਜਾਬ ਲਈ ਸੁਣੋ ਪੰਜਾਬ ਲਈ ਹੀ ਸਨੇਹਾ ਸ਼ਾਂਤ ਰਵੋ ਇਲੈਕਸ਼ਨ ਓਵਰ ਹੋ ਗਿਆ ਹੁਣ ਬੜਾ ਜਿਆਦਾ ਇਸ ਤਰ੍ਹਾਂ ਨਹੀਂ ਕਰਨਾ ਕਿ ਕੋਈ ਜਿੱਤ ਵੀ ਜਾਂਦਾ ਖਿਡਾਰੀ ਜਿੱਤ ਵੀ ਜਾਂਦੇ ਨੇ ਖਿਡਾਰੀ ਹਾਰ ਵੀ ਜਾਂਦੇ ਨੇ ਬਾਅਦ ਵਿੱਚ ਪਿਆਰ ਨਾ ਰੋ ਆਪਣਾ ਇਤਿਫਾਕ ਭਾਈਚਾਰਾ ਬਣਾ ਕੇ ਰੱਖੋ ਹਾਂਜੀ ਅਗੇ ਬੀਏਪੀ ਜਿਹੜੀ ਆ 3 ਸੀਟਾਂ ਲੜਦੀ ਹੁੰਦੀ ਸੀ ਐਸ ਤੋਂ 13 ਸੀਟਾਂ ਲੜੀ ਆ ਸੰਸਦ ਸਭਾ ਦੇ ਵਿੱਚ 23 ਸੀਟਾਂ ਜੋ ਫਸਟ ਸਟੌਪ ਤੇ ਰਹੀ ਐ ਇਹ ਇਲੈਕਸ਼ਨ ਦੇ ਵਿੱਚ 6 ਸੀਟਾਂ ਜੋ ਸੈਕੰਡ ਪੂਜੀਸ਼ਨ ਤੇ ਰਹੀ ਆ ਇਹ ਵੀ ਦਾ ਗਰਾਫ ਜਿਹੜਾ ਇੰਨੇ ਤੇਜ਼ੀ ਨਾਲ ਵਧਿਆ ਪੰਜਾਬ ਨੂੰ ਕਿੱ사 ਲੱਗਿਆ ਪੰਜਾਬ 2027 ਲਈ ਬਹੁਤ ਅੱਛਾ ਬੀਜਪੀ ਲਈ ਸਮਾਂ ਆਏਗਾ ਪਰਸੈਂਟੇਜ ਜਿਹੜੀ ਵਧੀ ਹੈ ਇਹਦਾ ਤੁਹਾਨੂੰ ਆਈਡੀਆ ਲੱਗਦਾ ਠੀਕ ਹੈ ਠੀਕ ਹੈ ਸੇਵ ਕਰ ਬ੍ਰਦਰ ਸਾਰਿਆਂ ਨਾਲ ਕੁਝ ਵਰਕ ਟਾਕ ਕਰਨਾ ਹੈ ਨਾ ਓਕੇ ਹਾਂਜੀ ਸਰ ਆਹਿੰ ਸਰ ਜਿਹੜੀ ਅੱਜ ਪ੍ਰੈਸ ਕਾਨਫਰੰਸ ਤੁਹਾਡੇ ਕੋਲ ਰੱਖੀ ਗਈ ਹੈ ਜੀ ਸਭ ਤੋਂ ਪਹਿਲਾਂ ਸਾਰੇ ਪ੍ਰੈਸ ਦਾ ਧੰਨਵਾਦ ਸਾਰੇ মিডিਆ ਦਾ ਧੰਨਵਾਦ 2 ਮਹੀਨੇ ਚੱਲਿਆ ਪ੍ਰੋਸੈਸ ਇਲੈਕਸ਼ਨ ਦਾ ਉਹਦੇ ਵਿੱਚ ਵੀ ਬੜਾ ਸਾਥ ਦਿੱਤਾ ਸਾਰੇ ਸਮੁੱਚੇ মিডিਆ ਜਿਹੜੇ ਆਏ ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਉੱਥੇ ਕਵਰੇਜ ਕੀਤੀ ਆ ਨਹੀਂ ਸਕੇ ਅੱਜ ਉਹਨਾਂ ਦਾ ਵੀ ਧੰਨਵਾਦ ਅੱਜ ਆਪਾਂ ਇਕੱਠੇ ਹੋਏ ਆ ਫਰੀਦਕੋਟ ਹਲਕਾ ਵਾਸੀਆਂ ਦੀ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ ਕਰਨ ਲਈ ਮੇਰਾ ਕੋਲ ਲਫ਼ਜ਼ ਨਹੀਂ ਮੈਂ ਹਲਕਾ ਫਰੀਦਕੋਟ ਜਿਹੜਾ ਮੁਕੱਦਸ ਸ਼ਹਿਰ ਹੈ ਬਾਬਾ ਫਰੀਦ ਜੀ ਦੀ ਨਗਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨ ਛੋਹ ਧਰਤੀ ਵਿਚ ਦੀਨਾ ਕਾਂਗੜ ਵੀ ਆਉਂਦਾ ਹੈ ਗੁਰੂ ਸਾਹਿਬਾਨ ਖੁਦ ਤਸ਼ਰੀਫ ਲੈ ਆਏ ਉਸ ਧਰਤੀ ਤੇ ਮੈਂ ਜਿਸ ਵੀ ਸ਼ਕਲ ਚ ਗਿਆ ਮੈਨੂੰ ਚੰਗਾ ਲੱਗਾ ਇਹ ਗੁਨਾਗਾਰ ਸਿਰ ਵੀ ਝੁਕਾਉਂਦਾ ਸੀ ਮੈਂ ਅਲੱਗ-ਅਲੱਗ ਮੁਕੱਦਸ ਜਗਾਵਾਂ ਤੇ ਸਾਧੂ ਸੰਤਾਂ ਨੂੰ ਵੀ ਮਿਲਦਾ ਸੀ ਸੰਗਤ ਨੂੰ ਵੀ ਮਿਲਦਾ ਸੀ ਸਾਰੀ ਜਨਤਾ ਦਾ ਫਰੀਦਕੋਟ ਦੀ ਜਨਤਾ ਦਾ ਸਾਰੀ ਸੰਗਤ ਦਾ ਮੈਂ ਔਰ ਮੇਰੇ ਸਾਥੀ ਤਹਿਦਲੋਂ ਰੋਹਾਨੀ ਤੌਰ ਤੇ ਬਾਹਰੋਂ ਤੇ ਅੰਦਰੋਂ ساری ਜ਼ਿੰਦਗੀ ਲਈ ਮੈਂ ਧੰਨਵਾਦੀ ਰਹਾਗਾ ਜਿੰਨੀ ਦੇਰ ਮੈਂ ਜ਼ਿੰਦਾ ਤੁਹਾਡਾ ਸ਼ੁਕਰਗੁਜ਼ਾਰ ਰਹਾਗਾ ਤੁਸੀਂ ਬਹੁਤ ਪਿਆਰ ਦਿੱਤਾ ਬੀਜੇਪੀ ਦੇ ਸਾਰੇ ਵਰਕਰ ਸਹਿਬਾਨ ਦਾ ਦੋਨੇ ਜ਼ਿਲ੍ਹਾ ਦੇ ਅਕਸ਼ਾਂ ਦਾ ਕਨਵੀਨਰਸ ਦਾ ਜਿਹੜਾ ਸਾਰੇ ਇਲਾਕੇ ਦੇ ਚੀਫ ਬਣੇ ਉਹਨਾਂ ਦਾ ਇੱਕ ਇੱਕ ਵਰਕਰਸ ਦਾ ਮੈਂ ਧੰਨਵਾਦੀ ਆ ਬਹੁਤ ਬਹੁਤ ਸ਼ੁਕਰੀਆ ਬੜਾ ਪਿਆਰ ਮਿਲਿਆ ਅਥਾ ਪਿਆਰ ਮਿਲਿਆ ਬਸ ਧੰਨਵਾਦ ਕਰਨਾ ਸੀ ਮੈਂ ਤੁਹਾਡਾ ਜਦੋਂ ਤੁਸੀਂ ਯਾਦ ਕਰੋਗੇ ਦੁੱਖ ਵਿੱਚ ਸੁੱਖ ਵਿੱਚ ਦੁੱਖ ਤੇ ਤੁਹਾਡੇ ਹਿੱਸੇ ਆਵੇ ਨਾ ਸੁੱਖ ਵਿੱਚ ਤੁਸੀਂ ਬਲਾਕ ਕਦੀ ਵੀ ਮੈਂ ਹਾਜ਼ਰ ਹੋਵਾਂਗਾ ਦੁੱਖ ਵਿੱਚ ਤਾਂ ਆਪਾਂ ਵੈਸੇ ਹੀ ਇਕੱਠੇ ਹੁੰਦੇ ਆ ਮੇਰਾ ਫਰਜ਼ ਹੈ ਸੋ ਤੁਹਾਨੂੰ ਕਦੀ ਵੀ ਤਤੀਵਾ ਨਾ ਲੱਗੇ ਤੁਸੀਂ ਘੁੱਗ ਵਸੋ ਮੇਰਾ ਸੋਹਣਾ ਪੰਜਾਬ ਵੀ ਘੁੱਗ ਵਸੇ ਸ਼ਾਂਤ ਰਹੇ ਹਾਂਜੀ ਤੁਸੀਂ ਮੋਟਰ ਦਾ ਧੰਨਵਾਦ ਕਰ ਦਿੱਤਾ ਹਾਂਜੀ ਕਿਹਦੀ ਟੀਕ ਤੋਂ ਹਾਰਨ ਦੀ ਵਜ੍ਹਾ ਕੀ ਮੰਦੇ ਆ ਫਰੀਦਕੋਟ ਤੋਂ ਹਾਰਨ ਦੀ ਵਜ੍ਹਾ ਕੋਈ ਵੀ ਹੋ ਸਕਦੀ ਆ ਮੈਨੂੰ ਮੈਨੂੰ ਸਿਰਫ ਇਨਾ ਯਾਦ ਆ ਕਿ ਮੈਂ ਓਨੈਸਟਲੀ ਆਪਣੀ ਪਾਰਟੀ ਦੀ ਔਰ ਮੈਂ ਕੀ ਕਰ ਸਕਦਾ ਹਾਂ ਉਹਨਾਂ ਕੰਮਾਂ ਨੂੰ ਸਹੀ ਤਰ੍ਹਾਂ ਪਹੁੰਚਾ ਸਕਿਆ ਹਾਂ ਔਰ ਉਹਦੇ ਲਈ ਉਹ ਮੈਂ ਮੈਸੇਜ ਕਨਵੇ ਕਰ ਸਕਿਆ ਜਾਂ ਨਹੀਂ ਕਰ ਸਕਿਆ ਹਾਰ ਦਾ ਕੀ ਕਾਰਨ ਆ ਇਹ ਸਾਰੀ ਪਾਰਟੀ ਦੇ ਵਰਕਰ ਸਹਿਬਾਨ ਬਾਕੀ ਸਾਰੇ ਅਹੁਦੇਦਾਰ ਸੰਗਠਨ ਸਾਰਾ ਬੈਠੇਗਾ ਉਹ ਚਿੰਤਨ ਕਰੇਗਾ ਮੈਨੂੰ ਤੇ ਸਿਰਫ ਮਾਈਕ ਅੱਗੇ ਬੋਲਣਾ ਆਉਂਦਾ ਬਹੁਤ ਜ਼ਿਆਦਾ ਨਰੂਲ ਸਿਆਸੀ ਤਕਰੀਰ ਵੀ ਨਹੀਂ ਆਉਂਦੀ ਔਰ ਸਿਆਸਤ ਦੀਆਂ ਬਰੀਕੀਆਂ ਤੋਂ ਵੀ ਮੈਂ ਇੰਨੇ ਸਾਲਾਂ ਬਾਅਦ ਵੀ ਮੈਂ ਵਿਹੋਣਾ ਹੀ ਆ ਮੈਨੂੰ ਵਾਂਝਾ ਹੀ ਰਹਿ ਗਿਆ ਮੈਂ ਮੈਂ ਨਹੀਂ ਸਿੱਖ ਸਕਿਆ ਲੇਕਿਨ ਮੈਨੂੰ ਇਨਾ ਪਤਾ ਕਿ ਮੈਂ ਮਾਈਕ ਵਿੱਚ ਜਿਸ ਤਰ੍ਹਾਂ ਦਾ ਵੀ ਬੋਲਦਾ ਹਾਂ ਸੱਚ ਬੋਲਦਾ ਹਾਂ ਜਿੰਨੇ ਜਿੰਨੇ ਕਿ ਲੋਕਾਂ ਤੱਕ ਪਹੁੰਚ ਕੀਤੀ ਹੈ 125000 ਲੋਕ ਥੋੜੇ ਨਹੀਂ ਹੁੰਦੇ ਉਹਨਾਂ ਦਾ ਮੈਂ ਧੰਨਵਾਦ ਆ ਉਹਨਾਂ ਦੇ ਰਿਸ਼ਤੇਦਾਰਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਵਿਰੋਧ ਕੀਤਾ ਉਹਨਾਂ ਦਾ ਵੀ ਧੰਨਵਾਦ ਦੀਆਂ ਤੁਹਾਡੇ ਤੇ ਹਮਲਾ ਵੀ ਹੋਇਆ ਹਮਲੇ ਦਾ ਕਾਰਨ ਕੀ ਸੀਗਾ ਜੋ ਵੀ ਕਾਰਨ ਸੀਗਾ ਮੈਂ ਉਹ ਸੁਪਨੇ ਦੀ ਤਰ੍ਹਾਂ ਭੁੱਲ ਗਿਆ ਹਾਂ ਇਲੈਕਸ਼ਨ ਓਵਰ ਹੋ ਗਿਆ ਇਹਨੂੰ ਮੈਚ ਸਮਝੋ ਇੱਕ ਮੈਚ ਦੇ ਦੌਰਾਨ ਕਈ ਵਾਰੀ ਠੰਡੇ ਤਤ ਹੋ ਜਾਂਦਾ ਬੰਦਾ ਕੋਈ ਮੇਰੇ ਤੇ ਗਿਲਾ ਹੋਏਗਾ ਸ਼ਿਕਵਾ ਹੋਏਗਾ ਜਾਂ ਮੇਰੀ ਪਾਰਟੀ ਤੇ ਜਿਸ ਵਜ੍ਹਾ ਨਾਲ ਵੀ ਮੈਂ ਇੰਨੀ ਤਕਲੀਫ ਕੱਟੀ ਆ ਜਦੋਂ ਦਾ ਮੈਂ ਜੰਮਿਆ ਮੈਂ ਇਨੀ ਤਕਲੀਫ ਵਿੱਚ ਗਿਆ ਨਹੀਂ ਸੀ ਕਦੀ ਲੇਕਿਨ ਮੈਂ ਹੁਣ ਇਹ ਕਹਾਂਗਾ ਕਿ ਇਲੈਕਸ਼ਨ ਇਜ਼ ਓਵਰ ਤੁਸੀਂ ਵੀ ਡਿਲੀਟ ਕਰ ਦਿਓ ਮੈਂ ਤਾਂ ਆਟੋ ਡਿਲੀਟ ਤੇ ਲੱਗਾ ਹੋਇਆ ਤੁਸੀਂ ਡਿਲੀਟ ਜਰੂਰ ਕਰ ਦਿਓ ਮੇਰੀ ਹੱਥ ਜੋੜ ਕੇ ਬੇਨਤੀ ਆ ਜੇ ਮੇਰੇ ਕੋਲ ਕੋਈ ਗਲਤੀ ਹੋਈ ਹੋਵੇ ਮੈਂ ਤਾਂ ਆਟੋ ਡਿਲੀਟ ਤੇ ਮੈਂ ਤਾਂ ਉਦੋਂ ਡਿਲੀਟ ਕਰ ਦਿੰਨਾ ਮੇਰਾ ਪਿਆਰ ਲਈ ਜਨਮ ਹੋਇਆ ਪਿਆਰ ਹੀ ਵੰਡਦਾ ਰਹਿਣਾਗਾ ਆਪੋਜੀਸ਼ਨ ਪਾਰਟੀਆਂ ਲੋਕ ਕਈ ਜ ਕਿ ਨੂੰ ਇੱਕ ਲੈਟਰ ਵੀ ਜਾਰੀ ਕਰ ਦਿੱਤਾ ਗਿਆ ਇਹ ਇਹ ਕਹਿ ਦਿੱਤਾ ਗਿਆ ਜਿਹੜਾ ਕੈਂਡੀਡੇਟ ਹੈ ਉਹਨੂੰ ਚੇਂਜ ਕਰ ਦਿੱਤਾ ਜਾਵੇ ਹਾਂਜੀ ਆਪੋਜੀਸ਼ਨ ਇਸ ਦਾ ਉਹ ਜਦੋਂ ਇਲੈਕਸ਼ਨ ਚੱਲ ਰਿਹਾ ਹੁੰਦਾ ਕੋਈ ਨਾ ਕੋਈ ਵਜ੍ਹਾ ਲੱਭ ਕੇ ਕੋਈ ਨਾ ਕੋਈ ਇਲਜ਼ਾਮ ਕੋਈ ਹੁੰਦੀ ਆ ਪਰ ਤੁਸੀਂ ਇੱਕ ਗੱਲ ਨੂੰ ਐਪਰੀਸ਼ੀਏਟ ਕਰੋ ਕਿ ਜਿੰਨੀ ਦੇਰ ਵੀ ਇਲੈਕਸ਼ਨ ਲੜਿਆ ਇੱਕ ਵੀ ਲਫ਼ਜ਼ ਜਿਹੜਾ ਮੇਰੇ ਵਿਰੋਧ ਚ ਲੜ ਰਿਹਾ ਸੀ ਉਹਦੇ ਬਾਰੇ ਅਪਸ਼ਬਦ ਨਹੀਂ ਬੋਲਿਆ ਗਿਆ ਮੇਰਾ خیال ਉਹਨਾਂ ਵੱਲੋਂ ਵੀ ਨਹੀਂ ਬੋਲਿਆ ਗਿਆ ਸਾਡੇ ਵੱਲੋਂ ਵੀ ਨਹੀਂ ਬੋਲਿਆ ਗਿਆ ਇਸ ਕਰਕੇ ਇਸ ਅਪਲੈਕਸ਼ਨ ਦੀ ਖਾਸ ਗੱਲ ਇਹ ਆ ਕਿ ਇੱਕ ਲਫ਼ਜ਼ ਵੀ ਜਿਹੜਾ ਕੰਪੀਟੀਟਰ ਸੀ ਮੇਰਾ ਸਾਹਮਣੇ ਮੇਰੇ ਨਾਲ ਲੜ ਰਿਹਾ ਸੀ ਉਹਦੇ ਬਾਰੇ ਬਹੁਤ ਇਲਜ਼ਾਮਗੋਈ ਕਰਦਾ ਇਹ ਚਾਹ ਨੁਕਸਾ ਹੈ ਇਹ ਕਾ ਨੁਕਸਾ ਹੈ ਆਪਣੇ ਗੁਣ ਦੱਸਨੇ ਹੁੰਦੇ ਆ ਅਸੀਂ ਆਪਣੇ ਗੁਣ ਜ਼ਰੂਰ ਦੱਸੇ ਵੀ ਆਹ ਕਰ ਸਕਦਾ ਕੰਮ ਕੀ ਕਰਨੇ ਦੱਸਿਆ ਦੱਸਿਆ ਲੇਕਿਨ ਇੱਕ ਵੀ ਲਫ਼ਜ਼ ਐਸਾ ਨਹੀਂ ਬੋਲਿਆ ਜਿੱਥੋਂ ਪਛਤਾਵਾ ਹੋਵੇ ਇੱਥੇ ਬਿਕਰਮ ਸਿੰਘ ਜੀ ਤੁਸੀਂ ਮੇਰੇ ਤੇ ਨਾਲ ਗੁੱਸਾ ਕੀਤਾ ਉਹਨੇ ਤਿੰਨ ਚਾਰ ਵੀਡੀਓ ਪਾਈਆਂ ਸੀ ਮੇਰੇ ਖਿਲਾਫ ਔਰ ਫਿਰ ਉਹਨਾਂ ਨੇ ਵੀ ਚਿੱਠੀ ਲਿਖੀ ਸੀ ਇਲੈਕਸ਼ਨ ਕਮਿਸ਼ਨ ਨੂੰ ਕਿ ਇਹ ਕਰ ਦਿਓ ਮੈਂ ਕਿਹਾ ਵੀ ਕਿ ਲੋਕੀ ਹੋਰ ਤਾਂ ਮੈਨੂੰ ਚੰਗਾ ਬਲਾ ਕਹਿੰਦੇ ਆ ਚਲੋ ਉਹਨਾਂ ਦੀ ਕੋਈ ਵਜ੍ਹਾ ਹੋ ਸਕਦੀ ਆ ਮੈਂ ਤਾਂ ਤੁਹਾਨੂੰ ਜ਼ਿੰਦਗੀ ਦੇ 10 12 ਸਾਲ ਦਿੱਤੇ ਆ ਕੋਈ 10 ਮਿੰਟ ਵੀ ਦੇ ਦੇ ਉਹਦਾ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਮੈਂ ਤੁਹਾਡੇ ਤੋਂ ਕੁਝ ਨਹੀਂ ਲਿਆ ਤੁਹਾਨੂੰ ਦਿੱਤਾ ਹੀ ਆ ਕਮ ਸੇ ਕਮ ਤੁਸੀਂ ਤਨਾ ਮੈਨੂੰ ਇਦਾਂ ਦਾ ਬਿਹੇਵ ਕਰੋ ਇਸ ਕਰਕੇ ਮੈਂ ਗਿਲਾ ਕੀਤਾ ਸੀ ਅਗਲਾ ਸਫ਼ਰ ਕਿੱਧਰ ਤੱਕ ਦਾ ਹਾਂਜੀ ਅਗਲਾ ਸਫ਼ਰ ਕਿੱਧਰ ਤੱਕ ਕਦਮ ਤੇ ਦਾ ਅਗਲਾ ਕਿੱਧਰ ਦਾ ਰਾਹ ਹੈ ਅਗਲਾ ਹੁਣ ਦਿੱਲੀ ਨੂੰ ਜਾਵਾਂਗਾ